Hello friends, welcome to my YouTube channel Ravneet Boparai. ਅੱਜ ਆਪਾਂ ਸਿੱਖਾਂਗੇ ਪੋਹਾ ਬਣਾਉਣਾ, ਕੁਇਕ ਐਂਡ ਈਜ਼ੀ recipe। ਮੈਂ ਪੋਹੇ ਦਾ ਪੈਕੇਟ ਮੰਗਵਾ ਕੇ ਰੱਖਿਆ ਸੀ ਤੇ ਉਹਨੂੰ ਇੱਕ ਬਾਉਲ ਦੇ ਵਿੱਚ ਪਾਣੀ ਦੇ ਵਿੱਚ ਪਾ ਲੈਣਾ ਆ। ਇੱਕ ਕੌਲੀ ਮੈਂ ਪੋਹੇ ਦੀ ਲਈ ਆ, ਉਹਨੂੰ ਠੰਡੇ ਪਾਣੀ ਦੇ ਵਿੱਚ ਡਿਪ ਮਤਲਬ ਪਾ ਦੇਣਾ ਆ। ਨਾਲ ਹੀ ਇੱਧਰ ਆਪਾਂ ਪੈਨ ਰੱਖ ਲਿਆ, ਇਹਦੇ ਵਿੱਚ ਪਿਆਜ਼ ਭੁੰਨਾਂਗੇ। ਇਹ recipe 5 minute ਦੇ ਵਿੱਚ ਬਣ ਕੇ ਤਿਆਰ ਹੋ ਜੂਗੀ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਪਿਆਜ਼ ਐਡ ਕਰ ਲੈਂਦੇ ਹਾਂ।
ਇਹ ਕੀ ਬਣਾ ਰਹੇ ਆ?
ਪੋਹਾ।
ਹੌਲੀਡੇ ਆ ਤਾਂ ਪੋਹਾ ਬਣਾ ਰਿਹਾ ਹਾਂ।
ਹਾਂਜੀ।
ਰੋਟੀ ਘੱਟ ਹੀ ਸਵਾਦ ਲੱਗਦੀ ਆ ਰਵਨੀਤ ਨੂੰ, ਇਹ ਨਵੀਂ ਤੋਂ ਨਵੀਂ recipe ਬਣਾਉਂਦਾ ਰਹਿੰਦਾ ਵਾ। ਇਹ ਪੋਹਾ ਇਹਨੇ ਮੰਗਾ ਲਿਆ ਸੀਗਾ ਤੇ ਹੁਣ ਕਹਿੰਦਾ ਮੈਂ ਪੋਹਾ ਖਾਣਾ, ਰੋਟੀ ਨਹੀਂ ਖਾਣੀ। ਚਲੋ ਦੇਖਦੇ ਆ ਰਵਨੀਤ ਕਿਵੇਂ ਕਿਵੇਂ ਬਣਾਉਂਦਾ ਪੋਹਾ।
ਯੈਸ।
ਪੋਹਾ ਇਹਨੇ ਇੱਕ ਕੌਲੀ ਲੈ ਕੇ ਉਹਨੂੰ ਪਾਣੀ 'ਚ ਡਿਪ ਕਰ ਲਿਆ।
ਠੰਡੇ ਪਾਣੀ।
ਠੰਡੇ ਪਾਣੀ 'ਚ ਹੀ। ਨਾਲ ਹੀ ਇੱਧਰ ਪਿਆਜ਼ ਭੁੰਨਣੇ ਰੱਖ ਦਿੱਤੇ ਆ। ਬਹੁਤ ਈਜ਼ੀ recipe ਆ, ਨਾਲੇ ਬਣ ਕੇ ਵੀ ਬਹੁਤ ਛੇਤੀ ਤਿਆਰ ਹੁੰਦੀ ਆ।
ਛੇਤੀ ਰੈਡੀ ਹੋ ਜਾਂਦੀ ਆ 5 ਮਿੰਟ ਦੇ ਵਿੱਚ।
ਜੀ।
ਚਲੋ ਹੁਣ ਆਪਾਂ ਰੈਡੀ ਕਰਦੇ ਹਾਂ ਆਪਣਾ ਪੋਹਾ।
ਚਲੋ ਪਾਓ, ਲੂਣ ਪਾਓ ਵਿੱਚ ਤੇ।
ਪਿਆਜ਼ ਭੁੱਜ ਗਿਆ ਤੇ ਹੁਣ ਇਹਦੇ ਵਿੱਚ ਇੱਕ ਚਮਚਾ ਆਪਾਂ ਲੂਣ ਦਾ ਪਾਵਾਂਗੇ। ਇੰਨਾ ਕੁ ਲੂਣ ਪੈ ਜਾਊਗਾ।
ਲੂਣ ਸਵਾਦ ਅਨੁਸਾਰ ਪਾ ਸਕਦਾ ਕੋਈ ਵੀ।
ਹਾਂਜੀ। ਐਂਡ ਇੰਨੀ ਕੁ ਹਲਦੀ ਪਾਵਾਂਗੇ।
ਪਾਤੀ ਹਲਦੀ?
ਹਾਂਜੀ।
ਹਲਦੀ ਪਾਤੀ।
ਹਾਂਜੀ।
ਤੇ ਉਹਨੂੰ ਪਾਣੀ ਪੋਹੇ।
ਹੁਣ ਆਪਾਂ ਇਹਦੇ ਵਿੱਚ 2 ਮਿੰਟ ਪੋਹਾ ਡਿਪ ਕਰਕੇ ਹੁਣ ਆਪਾਂ ਪਾਣੀ ਕੱਢ ਲੈਣਾ ਇਹਦਾ, ਤੇ ਫਿਰ ਜਿਹੜਾ ਆਪਾਂ ਇੱਧਰ ਸਾਰਾ ਮਟੀਰੀਅਲ ਰੈਡੀ ਕੀਤਾ ਉਹਦੇ ਵਿੱਚ ਆਪਾਂ ਪਾ ਲਾਂਗੇ ਸੌਗੀ। ਤੇ ਆਪਾਂ ਟਮਾਟਰ ਵੀ ਪਾ ਸਕਦੇ ਹਾਂ। ਹੁਣ ਪਾ ਰਹੇ ਹਾਂ ਮਿਰਚ, ਹਰੀ ਮਿਰਚ,
ਹਰੀ ਮਿਰਚ ਪਾ ਲਈ, ਟਮਾਟਰ ਪਾ ਸਕਦੇ ਹਾਂ, ਐਲਮੰਡ, ਕਾਜੂ, ਮੂੰਗਫਲੀ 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 ਵੀ ਪਾ ਸਕਦੇ ਹਾਂ, ਮੂੰਗਫਲੀ ਹੈ ਨਹੀਂ ਗੀ ਤੇ ਇਸ ਲਈ ਆਪਾਂ ਬਦਾਮ ਪਾਉਣੇ ਆ।
ਸਭ ਡਰਾਈ ਫਰੂਟ। ਹਾਂਜੀ, ਡਰਾਈ ਫਰੂਟ ਪਾ ਸਕਦੇ ਹਾਂ। ਯੈਸ। ਹੂੰ ਹੂੰ
ਨਾਲ ਹੀ ਪੋਹਾ ਐਡ ਕਰ ਦੋ।
ਹੂੰ
ਪਾਣੀ ਕੱਢ ਲਿਆ ਸੀਗਾ ਪੋਹੇ ਚੋਂ ਤੇ ਹੁਣ ਪੋਹਾ ਐਡ ਕਰ ਦੋ।
ਹਾਂਜੀ।
ਹਨਾ,
ਯੈਸ। ਬਦਾਮ ਸੌਗੀ ਆਪਾਂ ਐਡ ਕਰ ਦਿੱਤੀ ਆ ਵਿੱਚ ਕੱਟੇ ਹੋਏ।
ਰਵਨੀਤ ਕਲਿੱਪ ਲੈਣਾ ਭੁੱਲ ਗਿਆ ਵਾ। ਬਦਾਮ ਅਸੀਂ ਜਦੋਂ ਤੜਕਾ ਭੁੱਜ ਗਿਆ, ਕੱਟ ਕੇ ਬਦਾਮ ਪਾਤੇ ਵਿੱਚ, ਸੌਗੀ ਪਾਤੀ ਤੇ ਨਾਲ ਹੀ ਜਿਹੜਾ ਪੋਹਾ ਪਾ ਦੇਣਾ ਜਿਹੜਾ ਪਾਣੀ ਕੱਢਿਆ ਹੋਇਆ ਸੀ।
ਹੁਣ ਆਪਾਂ ਪਾਵਾਂਗੇ ਪੋਹਾ।
2 ਕੁ ਮਿੰਟ ਡਿਪ ਕੀਤਾ ਸੀਗਾ ਪੋਹਾ, ਨਾਲ ਹੀ ਹੋ ਗਿਆ। ਤੜਕਾ ਭੁੰਨਣ ਤੋਂ ਬਾਅਦ ਆਪਾਂ ਪੋਹਾ ਐਡ ਕਰਤਾ।
ਹੁਣ ਇਹਨੂੰ ਆਪਾਂ ਕਰਾਂਗੇ ਮਿਕਸ।
ਮਿਕਸ ਕਰ ਲਿਆ ਤੇ ਹੁਣ ਇਹ ਰੈਡੀ ਖਾਣ ਵਾਸਤੇ। 2 ਕੁ ਮਿੰਟ ਵਾਸਤੇ ਸੇਕ ਲਗਾਉਣਾ।
ਦੇਖਿਆ ਕਿੰਨੀ ਛੇਤੀ ਬਣ ਗਿਆ। ਤੁਸੀਂ ਵੀ recipe ਜ਼ਰੂਰ ਟਰਾਈ ਕਰਿਓ।
ਪੋਹਾ ਸਿਹਤ ਲਈ ਵੀ ਬਹੁਤ ਚੰਗਾ, ਹੈਲਦੀ ਹੈਲਦੀ ਫੂਡ ਆ।
ਹਾਂਜੀ, ਨਾਲੇ ਟੇਸਟੀ ਵੀ ਬਹੁਤ ਬਣਦਾ ਹੈ ਨਾ।
ਯਾ, ਸੌਸ ਪਾ ਕੇ ਖਾ ਸਕਦੇ ਹੋ। ਨਹੀਂ, ਜਦੋਂ ਵੀ ਕੋਈ ਨਿਊ recipe ਟਰਾਈ ਕਰਦਾ ਵਾ ਤਾਂ ਫਿਰ ਪਾਪਾ ਨੂੰ ਪਹਿਲਾਂ ਚੈੱਕ ਕਰਾਉਣ ਜਾਂਦਾ ਹੁੰਦਾ। ਆਪ ਨਹੀਂ ਇਹਨੇ ਖਾਣੀ, ਪਹਿਲਾਂ ਚਾਅ ਨਾਲ ਪਾਪਾ ਨੂੰ ਦਿੰਦਾ ਵਾ।
ਹੁਣ ਫਿਰ ਤੋਂ ਪਾਪਾ ਲਈ ਰੈਡੀ ਕਰ ਰਹੇ ਹਾਂ।
ਗਰਮ ਗਰਮ ਭਾਫ ਨਿਕਲ ਰਹੀ, ਪੋਹਾ ਰੈਡੀ।
ਯੈਸ, ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਟੋਮੈਟੋ ਕੈਚਅਪ। ਜੇ ਤੁਸੀਂ ਸੌਸ ਪਾ ਕੇ ਨਹੀਂ ਖਾਣਾ ਤਾਂ ਸੌਸ ਤੋਂ ਬਗੈਰ ਵੀ ਖਾ ਸਕਦੇ ਹੋ ਨਾ ਨਾ।
ਯੈਸ, ਸਾਰੇ ਤੇ ਪਾ ਦੇ, ਸਾਰੇ ਤੇ।
ਯੈਸ.
ਖੁਸ਼ੀ ਵੀ ਬਹੁਤ ਲਾਈਕ ਕਰਦਾ ਹਨਾ,
And let's go.
ਨਾਲੇ ਸੌਫਟ ਖਾਣਾ ਇਹ।
Let's go. Ready.
ਕਿੰਨੇ ਟਾਈਮ 'ਚ ਕਰਤਾ ਰੈਡੀ?
5 ਮਿੰਟ ਦੇ ਵਿੱਚ। ਪਾਪਾ, ਪੋਹਾ ready.
Thank you.
Welcome. ਆ ਖੁਸ਼ੀ ਵੀ ਉੱਠ ਖੜਿਆ।
ਰਵਨੀਤ ਨੇ ਬਣਾਇਆ ਵਾ।
ਤੂੰ ਬਣਾ ਕੇ ਲਿਆਈ ਸਾਡੇ ਲਈ? Thank you, thank you ਕਰੋ ਦੀਦੀ ਨੂੰ ਪੁੱਤ।
ਹਾਂਜੀ, ਖੁਸ਼ੀ ਹੈਲੋ ਕਰ ਦੋ।
ਜੂ
ਇਹ ਬਹੁਤ ਈਜ਼ੀ
ਹਾਈ।
ਹਾਏ ਹਾਏ, ਇਹ ਉਧਰ
ਈਜ਼ੀ recipe ਆ, ਨਾਲੇ ਬਣ ਵੀ ਬਹੁਤ ਛੇਤੀ ਜਾਂਦੀ ਆ। ਰਵਨੀਤ ਨੂੰ ਇੰਨੀ ਭੁੱਖ ਲੱਗੀ ਸੀ, ਕਹਿੰਦਾ ਛੇਤੀ ਛੇਤੀ ਬਣਨ ਵਾਲੀ recipe ਦੱਸੋ।
ਯੈਸ।
ਉਹਦੇ ਲਾ ਆਪਣੇ ਲਈ ਪੋਹਾ ਬਣਾ ਕੇ ਲਿਆਈ ਹੈ ਦੀਦੀ। ਖਾਣਾ ਗਾਮਾ
ਪਾਪਾ, ਖਾ ਕੇ ਦੇਖੋ ਕਿੱਦਾਂ ਦਾ ਬਣਿਆ।
ਲੈ ਦੀਦੀ ਨੂੰ ਖਾ ਕੇ ਦੱਸੀ ਕਿੱਦਾਂ ਦਾ।
ਮੂੰਹ ਨਾ ਮਚਾਵੇ, ਗਰਮ ਗਰਮ।
ਤੈਨੂੰ ਵੀ ਦਿੰਨਾ ਮਾਂ।
ਪਾਪਾ, ਗਰਮ ਆ। ਕਿੱਦਾਂ ਦਾ ਬਣਿਆ? ਚਲੋ ਫਿਰ ਕਹਿ ਦੋ।
ਉਹ ਵੀ ਕਹਿੰਦਾ ਕਿੱਦਾਂ, ਉਹ ਆਪਦੀ ਮੂੰਹ 'ਚ ਉਂਗਲੀ ਪਾਉਂਦਾ ਵੀ ਮੇਰੇ ਮੂੰਹ 'ਚ ਪਾਓ।
ਮੰਮੀ।
ਮੰਮਾ ਜੀ, ਹੁਣ ਆਪਾਂ ਪੋਹਾ ਤਾਂ ਖਾ ਲਿਆ, ਛੇਤੀ ਦੇ ਨਾਲ ਚਾਹ ਵੀ ਬਣਾ ਕੇ ਲਿਆ ਦਿਓ ਪਲੀਜ਼। ਤੇ ਤੁਸੀਂ ਵੀ ਸਾਰੇ ਜਾਣੇ ਇਹ recipe ਜ਼ਰੂਰ ਟਰਾਈ ਕਰਿਓ ਤੇ ਇਹ recipe ਟਰਾਈ ਕਰਕੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। Bye bye.